नमस्कार दोस्तों, ज़्यादातर नैनी की फाइल रिफ्यूज़ जो होती हैं, उसमें ये कारण ज़रूर होता है कि बंदे ने कोई क्वालिफिकेशन, पोस्ट सेकेंडरी क्वालिफिकेशन की वैस करवाई, जी एन एम करवाई और नीचे लिखा आ गया रिकॉग्नाइज्ड क्वालिफिकेशन। ਇਹ ਜਿਹੜੀ ਕੁਆਲੀਫਿਕੇਸ਼ਨ ਹੈ, this qualification is recognized, ये मान्यता प्राप्त है क्वालिफिकेशन जी एन एम, मगर ये साथ में लिखा होता है कि it is equivalent to hospital study, यानी कि ये कनाडा के इक्विवेलेंट उसकी हॉस्पिटल स्टडी ही है, ये एकेडमिक स्टडी के बराबर नहीं है। तो कहने का तात्पर्य ये हुआ, ਕਹਿਣ ਦਾ ਮਤਲਬ ਇਹ ਹੋਇਆ ਕਿ ਉਹ ਜੀਐਨਐਮ ਤਿੰਨ ਸਾਲ ਦੀ ਜਿਹੜੀ ਏਜੰਸੀ ਹੈ, ਜਿਹੜੀ ਇਵੈਲੂਏਟ ਕਰਦੀ ਹੈ ਕਿ ਇਹ ਕੁਆਲੀਫਿਕੇਸ਼ਨ ਤੇਰਾਂ ਹੈ, ਚੌਦਾਂ ਹੈ ਜਾਂ ਪੰਦਰਾਂ ਕਲਾਸ ਹੈ, ਤਾਂ ਉਸ ਵਿੱਚ ਉਹ ਇਹ ਸਮਝਦੀ ਹੈ ਕਿ ਕੈਨੇਡਾ ਦੀ ਜੀਐਨਐਮ ਦੇ ਬਰਾਬਰ ਨਹੀਂ ਹੈ ਤੇ ਨਾ ਹੀ ਉਹ ਇੱਕ ਸਾਲ ਦੇ ਬਰਾਬਰ ਹੈ, ਨਾ ਹੀ ਅੱਧੇ ਸਾਲ ਦੇ ਬਰਾਬਰ ਹੈ, ਨਾ ਹੀ ਡੇਢ ਦੇ, ਨਾ ਦੋ ਦੇ, ਨਾ ਤਿੰਨ ਦੇ। ਇਸ ਕਰਕੇ ਉਹ ਬੰਦੇ ਨੂੰ ਬੋਹੜ ਦੀ ਖੋਤੀ ਬੋਹੜ ਥੱਲੇ, ਬੋਹੜ ਦਾ ਖੋਤਾ ਬੋਹੜ ਥੱਲੇ ਦਾ ਮਤਲਬ ਬਾਰ੍ਹਵੀਂ ਪਾਸ ਬੰਦਾ ਹੈਗਾ ਸੀ, ਉਹ ਤਾਂ ਮੰਨ ਲਿਆ ਉਹਨਾਂ ਨੇ ਬਾਰ੍ਹਵੀਂ, ਪਰ ਜੀਐਨਐਮ ਨੂੰ ਨਾ ਉਹਨਾਂ ਨੇ ਇੱਕ ਸਾਲ ਤੇਰ੍ਹਵੀਂ ਮੰਨਿਆ, ਦੋ ਸਾਲ ਨਾ ਚੌਦਾਂ ਮੰਨਿਆ ਤੇ ਨਾ ਹੀ ਪੰਦਰਾਂ ਮੰਨਿਆ, ਤਿੰਨ ਸਾਲ। ਤਾਂ ਇਹ ਗਲਤੀ ਹੋ ਜਾਂਦੀ ਹੈ ਕੰਸਲਟੈਂਟ ਤੋਂ। ਉਹ ਰੈਕੋਗਨਾਈਜ਼ਡ ਕੁਆਲੀਫਿਕੇਸ਼ਨ ਦੇਖ ਲੈਂਦੇ ਆ ਕਿਸੇ ਸਰਕਾਰੀ ਹਸਪਤਾਲ ਤੋਂ ਕੀਤੀ ਹੋਈ ਹੈ ਜੀਐਨਐਮ, ਚਾਹੇ ਪ੍ਰਾਈਵੇਟ ਤੋਂ ਕੀਤੀ ਹੈ, ਚਾਹੇ ਪੀਐਨਆਰਸੀ ਤੋਂ ਐਫੀਲੀਏਟਡ ਹੈ ਕਾਲਜ, ਚਾਹੇ ਆਈਐਮਸੀ ਤੋਂ ਹੈ। ਸਾਰੀਆਂ ਚੀਜ਼ਾਂ ਸਟੂਡੈਂਟ ਦੀਆਂ ਸਹੀ ਹੁੰਦੀਆਂ, ਪਰ ਗਲਤੀ ਇੱਥੇ ਹੀ ਹੋ ਜਾਂਦੀ ਹੈ ਕਿ ਜਿਹੜੀ ਇਵੈਲੂਏਟਿੰਗ ਬਾਡੀ ਹੈ, ਉਹ ਇਵੈਲੂਏਟ ਕਰਕੇ ਉਸ ਦਾ ਜਿਹੜਾ ਰਿਜ਼ਲਟ ਦਿੰਦੀ ਹੈ, ਉਹ ਤੇਰਾਂ, ਚੌਦਾਂ ਜਾਂ ਪੰਦਰਾਂ ਦੇ ਬਰਾਬਰ ਨਹੀਂ ਹੁੰਦਾ। ਤਾਂ ਬੰਦਾ ਚਾਹੇ ਆਇਲਟਸ ਦਾ ਸਕੋਰ ਵੀ ਲਗਾ ਲੇ, ਸੱਤ ਲਗਾ ਲੇ, ਅੱਠ ਲਗਾ ਲੇ, ਪੰਜ ਲਗਾ ਲੇ, ਐਕਸਪੀਰੀਅੰਸ ਵੀ ਲਗਾ ਲੇ, ਤਾਂ ਉਹ ਪੋਸਟ ਸੈਕੰਡਰੀ ਐਜੂਕੇਸ਼ਨ ਨੂੰ ਹੀ ਸੈਟੀਸਫਾਈ ਨਹੀਂ ਕਰਦਾ ਤੇ ਬਾਅਦ ਦੇ ਵਿੱਚ ਬੱਚਾ ਬਹੁਤ ਹੀ ਜ਼ਿਆਦਾ ਨਰਸਾਂ ਤੇ ਦੂਸਰੇ ਕੈਂਡੀਡੇਟ ਦਾ ਵੀ ਮੈਂ ਦੱਸਾਂਗਾ ਕਿ ਜਿਹੜੇ ਨਾਨ ਨਰਸਿੰਗ ਕੈਂਡੀਡੇਟ ਵੀ ਹੁੰਦੇ ਆ, ਜਿਨ੍ਹਾਂ ਨੇ ਐਲੀਜੀਬਿਲਟੀ ਡਿਸਪੈਰਿਟੀ ਕਰਕੇ ਅਪਲਾਈ ਕੀਤਾ ਹੁੰਦਾ, ਤੇ ਉਹ ਜਿਹੜਾ ਰਿਜ਼ਲਟ ਆਉਂਦਾ ਹੈ, ਉਹਦੇ 'ਚ ਚਾਹੇ ਰੈਕੋਗਨਾਈਜ਼ ਲਿਖਿਆ ਹੈ, ਤੇ ਕੱਲਾ ਰੈਕੋਗਨਾਈਜ਼, ਯੂਜੀਸੀ ਰੈਕੋਗਨਾਈਜ਼ਡ ਕਰਦੀ ਹੈ ਯੂਨੀਵਰਸਿਟੀਆਂ ਨੂੰ, ਕੋਰਸ ਰੈਕੋਗਨਾਈਜ਼ਡ ਹੈ ਜਾਂ ਨਹੀਂ। ਬਿਲਕੁਲ ਉਵੇਂ ਦੀ ਗੱਲ ਇਹ ਹੈ ਕਿ ਉਹ ਇਵੈਲੂਏਟਿੰਗ ਏਜੰਸੀ ਉਸ ਨੂੰ ਤੇਰ੍ਹਵੀਂ ਦੇ ਬਰਾਬਰ ਮੰਨਦੀ ਹੈ ਕਿ ਨਹੀਂ, ਇਹ ਉਹਦੀ ਡਿਸਕ੍ਰਿਸ਼ਨ ਹੈ। ਤੁਸੀਂ ਉੱਥੇ ਕੋਈ ਐਮਪੀ ਨੂੰ ਫੋਨ ਕਰਕੇ ਪੰਜਾਬ 'ਚ ਇਹ ਹੈ ਨਾ ਕਿ ਆਪਾਂ ਕਿਸੇ ਲੀਡਰ ਤੋਂ ਫੋਨ ਕਰਾ ਕੇ ਕਰਵਾ ਦਿੰਦੇ ਆ ਵੀ ਪੈਸੇ ਰਿਫੰਡ ਕਰ ਦੇ, ਧੱਕਾ ਕਰ ਲਾਂਗੇ ਆਪਾਂ ਉਹਦੇ ਨਾਲ, ਥਪੇੜੇ ਲਾ ਦਾਂਗੇ ਅਗਲੇ ਨੂੰ ਕਿ ਵੀ ਸਾਡੇ ਪੈਸੇ ਵਾਪਸ ਕਰ, ਕੋਈ ਲੈ ਜਾਵਾਂਗੇ ਬੰਦੇ। ਉਹ ਉਹ ਇਵੇਂ ਨਹੀਂ ਹੁੰਦਾ। ਕੈਨੇਡਾ 'ਚ ਇਵੇਂ ਨਹੀਂ ਹੁੰਦਾ ਕਿ ਅਸੀਂ ਕਿਸੇ ਨੂੰ ਕੁੱਟਮਾਰ ਜਾਂ ਡਰਾ ਕੇ, ਧਮਕਾ ਕੇ ਨਹੀਂ ਐਵੈਲੂਏਸ਼ਨ ਲੈ ਸਕਦੇ। ਤਾਂ ਜਿਸ ਤਰ੍ਹਾਂ ਕੁਝ ਅਕਸਰ ਲੋਕ ਕਰਦੇ ਹੈ, ਤਾਂ ਇਹੋ ਜਿਹੀ ਚੀਜ਼ ਐਵੈਲੂਏਟਿੰਗ ਏਜੰਸੀ ਤੇ ਵੈਲਿਡ ਨਹੀਂ ਹੁੰਦੀ, ਤਾਂ ਤੁਹਾਡਾ ਜਿਹੜਾ ਕੈਰੀਅਰ ਹੈ ਬਰਬਾਦ ਹੋ ਜਾਂਦਾ। ਤਾਂ ਦੋਸਤੋ, ਯਾਦ ਰੱਖੋ ਕਿ ਜਦੋਂ ਵੀ ਨੈਨੀ ਦਾ ਰਿਫਿਊਜ਼ਲ ਹੁੰਦਾ, ਉਹਦੀ ਜੜ ਤੱਕ ਜਾਓ। ਟੂਰਿਸਟ ਵੀਜ਼ਾ ਜਿਹੜਾ ਹੁੰਦਾ, ਉਹਦੀ ਜੜ ਤੱਕ ਜਾਓ। ਸਟੱਡੀ ਵੀਜ਼ਾ ਰਿਫਿਊਜ਼ਲ ਹੁੰਦਾ, ਉਹਦੀ ਜੜ ਤੱਕ ਜਾਓ। ਟੈਕਨੀਕਲ ਰੀਜ਼ਨ ਇਹੋ ਜਿਹੇ ਹੁੰਦੇ ਆ, ਤੁਹਾਨੂੰ ਸਮਝ ਨਹੀਂ ਆਉਂਦੇ। ਇਹ ਨਹੀਂ ਕਿ ਇੰਗਲਿਸ਼ ਲਿਖਿਆ ਤੁਹਾਨੂੰ ਸਮਝ ਨਹੀਂ ਆਉਂਦੀ। ਅੱਛਾ ਲੱਗਿਆ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ। ਧੰਨਵਾਦ।